ਕਿਆ ਹਾਲ ਚਾਲ ਆ? ਔਰ ਸਾਰੇ ਚੜ੍ਹਦੀ ਕਲਾ ਚੋਂ? ਬਹੁਤ ਦਿਨਾਂ ਬਾਅਦ live ਹੋਏ ਆ ਤੇ ਵੀਡੀਓ ਪਾਵਾਂਗੇ। ਆਇਓ, ਜੁੜ ਜਾਓ, ਦੋ ਚਾਰ ਜਾਣੇ ਕਰਦੇ ਆ ਗੱਲਾਂ। ਮੈਂ ਇੱਧਰ ਹਾਈਵੇ ਬੰਨ ਤੇ ਖੜਾਂਗਾ ਤੇ ਹਾਈਵੇ ਬੰਦ ਆ ਕੱਲ ਦਾ। ਪਹਿਲਾਂ ਰਾਤ ਪੋਟੇ ਲਾਇਬ੍ਰੇਰੀ ਉੱਥੇ ਖੜੇ ਸੀਗੇ ਨਿੱਪਵਾ, ਹਾਈਵੇ ਬੰਦ ਕਰਕੇ ਤੇ ਉੱਥੋਂ ਤਾਂ ਤੁਰ ਪਿਆ। ਮੈਂ ਕਿਹਾ ਚੱਲ ਹਾਈਵੇ ਖੁੱਲ ਗਿਆ ਹਨਾ, ਤੇ ਇੱਥੋਂ ਦੁਬਾਰੇ ਬੰਦ ਹੋ ਗਿਆ। ਕੱਲ ਦਾ ਬੰਦ ਆ ਤੇ ਆਪਣਾ ਪੋਟੇ ਸ਼ਹਿਰ ਇੱਥੋਂ ਪਿਆ ਹਜੇ ਕਾਫੀ, ਮਤਲਬ ਪੰਜ ਚਾਰ ਕਿਲੋਮੀਟਰ, ਤੇ ਦੋ ਲਾਈਨਾਂ ਗਿਆ ਹੂੰ ਤੇ ਸ਼ੋਲਡਰ ਤੇ ਟਰੱਕ ਲੱਗ ਕੇ ਹਨਾ ਤਿੰਨ ਲਾਈਨਾਂ ਬਣੀਆਂ ਹੋਈਆਂ। ਤੇ ਵਧੀਆ ਵਧੀਆ, ਗੁੱਡ ਆ ਜੀ, ਗੁੱਡ ਆ। ਗਏ ਬਾਈ, ਕੰਮ ਚੇਂਜ ਕੀਤਾ ਸੀ ਤਾਂ ਕਰਕੇ।